ਧੰਨ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਾਡੇ ਮਨ ਵਿੱਚ ਕਈ ਵਾਰ ਬੜਾ ਭੁਲੇਖਾ ਹੁੰਦਾ ਵੀ ਮੈਂ ਬੜੀ ਸੇਵਾ ਕਰਦਾ, ਪਰ ਕਈ ਵਾਰ ਇਹ ਨਹੀਂ ਪਤਾ ਹੁੰਦਾ ਸੇਵਾ ਕਰਦਿਆਂ ਕਰਦਿਆਂ ਕਿਹੜਾ ਪਾਪ ਕਮਾ ਲਈਏ। ਐਸਾ ਹੀ ਇਤਿਹਾਸ ਦੀ ਸਾਂਝ ਮੈਂ ਕੋਈ ਤੁਹਾਡੇ ਨਾਲ ਪਾਉਣਾ ਚਾਹੁੰਦਾ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਾਧ ਸੰਗਤ, ਦਰਬਾਰ ਸਜਿਆ ਹੋਇਆ ਹੈ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾਤਾਂ ਵੰਡ ਰਹੇ ਨੇ, ਤਖਤਾਂ ਤੇ ਬਿਰਾਜਮਾਨ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੀ ਸਿੰਘਾਸਣ ਤੇ ਬੈਠੇ ਨੇ, ਦਰਬਾਰ ਸਜਿਆ ਹੋਇਆ ਹੈ। ਤੇ ਸਾਧ ਸੰਗਤ, ਜ਼ਿਕਰ ਆਉਂਦਾ ਹੈ ਇਤਿਹਾਸ ਵਿੱਚ ਭਾਈ ਕਿਰਤੀਆ, ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੀਸ ਤੇ ਚੌਰ ਕਰਦਾ ਹੈ। ਕਹਿੰਦੇ ਇਨਸਾਨ ਨੂੰ ਕਦੇ ਵੀ ਫਿੱਕਾ ਮਾੜਾ ਸ਼ਬਦ ਨਹੀਂ ਬੋਲਣਾ ਚਾਹੀਦਾ, ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਕਈ ਵਾਰ ਆਪਾਂ ਵੇਖਦੇ ਹਾਂ ਕੋਈ ਸਿੰਘ ਸੇਵਾ ਕਰ ਰਿਹਾ ਹੈ, ਆਪਣੀ ਹੰਕਾਰ ਆਕੜ ਦੇ ਵਿੱਚ ਵੀ ਮੈਂ ਬੜਾ ਸਿਆਣਾ ਹਾਂ, ਕਿਸੇ ਨੂੰ ਆਪਾਂ ਝਿੜਕ ਦਿੰਨੇ ਆ, ਉਹ ਫਿਰ ਟੁੱਟ ਜਾਂਦਾ। ਉਹ ਕਹਿੰਦਾ ਇੱਕ ਤੇ ਮੈਂ ਸੇਵਾ ਕਰ ਰਿਹਾ, ਉੱਪਰੋਂ ਮੈਨੂੰ ਗਾਲਾਂ ਪੈਂਦੀਆਂ ਨੇ, ਮੈਨੂੰ ਕੀ ਲੋੜ ਹੈ। ਕਈ ਵਾਰ ਕਈ ਕਈ ਅਸਥਾਨਾਂ ਤੇ ਦੇਖਿਓ, ਜਿਹੜੇ ਪਹਿਰੇਦਾਰ ਖੜਦੇ ਨੇ ਜਾਂ ਸੇਵਾਦਾਰ ਨੇ, ਉਹਨਾਂ ਦੀ ਬੋਲੀ ਕਿੰਨੀ ਰੁੱਖੀ ਹੈ। ਕਿਸੇ ਦਾ ਸਿਰ ਤੋਂ ਰੁਮਾਲ ਲਹਿ ਜੇ, ਉਹ ਇਸੇ ਤਰੀਕੇ ਨਾਲ ਬਾਂਹ ਫੜ ਕੇ ਉਹਨੂੰ ਬਾਹਰ ਲੈ ਕੇ ਜਾਂਦੇ ਨੇ, ਉਹਨੂੰ ਬੋਲਦੇ ਨੇ, ਉਹ ਮੁੜ ਕੇ ਅੰਦਰ ਹੀ ਨਹੀਂ ਆਉਂਦਾ। ਤੋੜ ਦਿੰਨੇ ਆਪਾਂ। ਆਪਣੇ ਵੱਲੋਂ ਤੇ ਆਪਾਂ ਬੜੀ ਸੇਵਾ ਕਰਦੇ ਹਾਂ, ਕਿਸੇ ਦਾ ਮਨ ਕਿਸੇ ਦਾ ਦਿਲ ਦੁਖਾ ਦੇਣਾ ਬੜਾ ਵੱਡਾ ਗੁਨਾਹ ਹੈ। ਭਾਈ ਕਿਰਤੀਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੀਸ ਤੇ ਚੌਰ ਦੀ ਸੇਵਾ ਕਰਦਾ ਹੈ। ਸਾਧ ਸੰਗਤ, ਮਨ ਤਨ ਫਿੱਕੇ ਦਾ ਪ੍ਰਮਾਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁਝ ਇਉਂ ਆਖਿਆ, ਕਹਿੰਦੇ ਫਿੱਕਾ ਦਰਗਹਿ ਸੱਟੀਐ ਮੋਹਿ ਥੁੱਕਾ ਫਿੱਕੇ ਪਾਏ, ਫਿੱਕਾ ਮੂਰਖ ਆਖੀਐ ਪਾਣਾ ਲਹਿ ਸਜਾਏ।
ਕਹਿੰਦੇ ਰੁੱਖਾ ਭਾਵ ਪ੍ਰੇਮ ਤੋਂ ਸੱਖਣਾ ਮਨੁੱਖ ਪ੍ਰਭੂ ਦੀ ਦਰਗਾਹ ਤੋਂ ਰੱਦਿਆ ਜਾਂਦਾ ਹੈ, ਭਾਵ ਉਹਦੇ ਮੂੰਹ ਉੱਤੇ ਥੁੱਕਾਂ ਪੈਂਦੀਆਂ ਨੇ, ਭਾਵ ਫਿਟਕਾਰਾਂ ਪੈਂਦੀਆਂ ਨੇ। ਜਿਹੜੇ ਗੁਰੂ ਨਾਨਕ ਦੇ ਦਰ ਤੇ ਆ ਕੇ ਕਿਸੇ ਨੂੰ ਭੈੜੀ ਸ਼ਬਦਾਵਲੀ ਮਾੜਾ ਚੰਗਾ ਆਖਦੇ ਨੇ, ਸੇਵਾ ਕਰਦਿਆਂ ਹੰਕਾਰ ਆ ਜਾਏ, ਆਕੜ ਦੇ ਵਿੱਚ ਰਹਿੰਦੇ ਆ। ਕਹਿੰਦੇ ਭਾਈ ਕਿਰਤੀਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੀਸ ਤੇ ਚੌਰ ਕਰਦਾ। ਉਸ ਸਮੇਂ ਇੱਕ ਕਲੰਦਰ ਰਿੱਛ ਲੈ ਕੇ ਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬੇਨਤੀ ਕਰਦਾ ਭਾਈ ਕਲੰਦਰ, ਕਹਿੰਦਾ ਵੀ ਮੈਂ ਰਿੱਛ ਦਾ ਨਾਚ ਦਿਖਾਉਣਾ, ਮੈਨੂੰ ਸਮਾਂ ਦਿਓ, ਇਜਾਜ਼ਤ ਦੇ ਦਿਓ, ਮੈਂ ਕਰਤੱਬ ਦਿਖਾਣੇ ਨੇ ਰਿੱਛ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਗਿਆ ਦੇ ਦਿੱਤੀ। ਉਹਨੇ ਜਦੋਂ ਪੁੱਠੀਆਂ ਸਿੱਧੀਆਂ ਬਾਜ਼ੀਆਂ ਪਵਾਈਆਂ, ਉਸ ਰਿੱਛ ਨੂੰ ਦੇਖ ਕੇ ਸਾਰੇ ਸਿੱਖ ਖੁਸ਼ ਹੁੰਦੇ ਨੇ ਤੇ ਚੌਰ ਕਰ ਰਿਹਾ ਭਾਈ ਕਿਰਤੀਆ ਬੜਾ ਖੁਸ਼ ਹੁੰਦਾ, ਉੱਚੀ ਹੱਸਦਾ, ਨਾਲੇ ਚੌਰ ਕਰਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਕਿਰਤੀਏ ਨੂੰ ਕਹਿੰਦੇ ਨੇ, ਭਾਈ ਕਿਰਤੀਆ ਤੂੰ ਇਹਨੂੰ ਪਛਾਣਿਆ ਨਹੀਂ, ਇਹ ਕੌਣ ਹੈ? ਕਹਿੰਦਾ ਸੱਚੇ ਪਾਤਸ਼ਾਹ ਇਹ ਰਿੱਛ ਹੈ, ਇਹਦੀ ਹੋਰ ਕੀ ਪਹਿਚਾਣ ਹੈ, ਇਹ ਜਾਨਵਰ ਇਹ ਰਿੱਛ ਹੀ ਹੈ। ਕਹਿੰਦੇ ਨਹੀਂ, ਇਹ ਰਿੱਛ ਨਹੀਂ, ਇਹ ਤੇਰਾ ਬਾਪੂ ਸੋਭਾ ਰਾਮ ਹੈ। ਉਸ ਰਿੱਛ ਨੂੰ ਕਹਿੰਦੇ। ਭਾਈ ਕਿਰਤੀਆ ਕਹਿੰਦਾ ਸੱਚੇ ਪਾਤਸ਼ਾਹ ਮੇਰੇ ਬਾਪੂ ਨੇ ਸਾਰੀ ਜ਼ਿੰਦਗੀ ਤੁਹਾਡੇ ਦਰ ਦੀ ਸੇਵਾ ਕੀਤੀ ਹੈ, ਸਾਰੀ ਜ਼ਿੰਦਗੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦੇ ਵਿੱਚ ਚੌਰ ਸਾਹਿਬ ਦੀ ਸੇਵਾ ਕਿਰਤੀਏ ਦਾ ਬਾਪੂ ਭਾਈ ਸੋਭਾ ਰਾਮ ਕਰਦਾ ਸੀ। ਕਹਿੰਦਾ ਵੀ ਜੇ ਸੇਵਾ ਕਰਕੇ ਰਿੱਛ ਹੀ ਬਣਨਾ ਤੇ ਫਿਰ ਸੇਵਾ ਕਰਨ ਦਾ ਕੀ ਫਾਇਦਾ? ਚੋਰ ਰੱਖਿਆ ਸਾਈਡ ਤੇ, ਗੁੱਸੇ ਹੋ ਗਿਆ, ਜਾਣ ਲੱਗਿਆ ਬਾਹਰ ਨੂੰ। ਮਹਾਰਾਜ ਕਹਿੰਦੇ ਕਿਰਤੀਆ ਉਹ ਸਾਡੀ ਗੱਲ ਵੀ ਸੁਣਦਾ ਜਾ। ਕਹਿੰਦਾ ਤੇਰੇ ਬਾਪੂ ਨੇ ਬੜੀ ਸੇਵਾ ਕੀਤੀ ਹੈ, ਸਾਰੀ ਜ਼ਿੰਦਗੀ ਸੇਵਾ ਕੀਤੀ ਹੈ। ਕਹਿੰਦਾ ਸੱਚੇ ਪਾਤਸ਼ਾਹ ਜੇ ਸੇਵਾ ਕੀਤੀ ਹੈ ਤੇ ਰਿੱਛ ਬਣ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸੇਵਾ ਕੀਤੀ ਪਰ ਥਾਈ ਨਹੀਂ ਪਈ, ਪ੍ਰਵਾਨ ਨਹੀਂ ਹੋਈ। ਆਖੋ ਸਤਨਾਮ।
ਅਸੀਂ ਸੇਵਾ ਕਰਦੇ ਹਾਂ ਬੜੇ ਚਾਅ ਦੇ ਨਾਲ, ਪਰ ਕਈ ਵਾਰੀ ਹੰਕਾਰ ਮਨ ਵਿੱਚ ਵਿਕਾਰ ਆ ਜਾਂਦਾ ਹੈ। ਆਪਣੀ ਸੋਚ ਮੁਤਾਬਕ ਸੇਵਾ ਕਰਦੇ ਹਾਂ, ਪਰ ਉਹ ਸੇਵਾ ਕਈ ਵਾਰੀ ਸਾਧ ਸੰਗਤ ਪ੍ਰਵਾਨ ਨਹੀਂ ਹੁੰਦੀ। ਇਸ ਕਰਕੇ ਗੁਰੂ ਨਾਨਕ ਦੇ ਦਰ ਤੇ ਤਾਂ ਬਿਲਕੁਲ ਹੀ ਝੁਕ ਕੇ ਆਉਣਾ ਪੈਂਦਾ ਹੈ ਵੀ ਮੇਰੇ ਅੰਦਰ ਤੇ ਕੋਈ ਗੁਣ ਨਹੀਂ, ਮੈਂ ਤੇ ਗਰੀਬੜਾ ਨਿਮਾਣਾ, ਅਸੀਂ ਤੇਰੇ ਦਰ ਤੇ ਆਇਆ, ਇਹ ਬੜੀ ਵੱਡੀ ਗੱਲ ਹੈ। ਇਹ ਬੜੇ ਵੱਡੇ ਭਾਗ ਨੇ, ਕਰਮ ਨੇ, ਅਸੀਂ ਗੁਰੂ ਨਾਨਕ ਦੇ ਦਰ ਤੇ ਚੱਲ ਕੇ ਆਉਂਦੇ ਹਾਂ। ਭਾਈ ਕਿਰਤੀਏ ਨੂੰ ਸਮਝਾਉਂਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਕਹਿੰਦੇ ਇਹਨੇ ਸੇਵਾ ਕੀਤੀ ਪਰ ਥਾਏ ਨਹੀਂ ਪਈ। ਭਾਈ ਕਿਰਤੀਆ ਪੁੱਛਦਾ, ਸਤਿਗੁਰੂ ਜੀ ਕਿਉਂ? ਕਹਿੰਦੇ ਇੱਕ ਦਿਨ ਇਸੇ ਤਰ੍ਹਾਂ ਦਰਬਾਰ ਸਜਿਆ ਸੀ, ਇਸੇ ਤਰ੍ਹਾਂ ਦਰਬਾਰ ਸਜਿਆ, ਧੰਨਾ ਰਾਮ ਬਲਦਾਂ ਵਾਲਾ ਗੱਡਾ ਲੈ ਕੇ ਜਾ ਰਿਹਾ ਸੀ। ਉਹਦੇ ਮਨ ਵਿੱਚ ਆਇਆ ਵੀ ਮਨਾ ਸਤਿਗੁਰੂ ਜੀ ਦਾ ਦਰਬਾਰ ਸਜਿਆ, ਦਰਸ਼ਨ ਕਰਕੇ ਮੱਥਾ ਟੇਕ ਦਈਏ। ਪਰ ਮਨ 'ਚ ਇਹ ਵੀ ਸੀ ਵੀ ਕਿਤੇ ਬਲਦ ਗੱਡਾ ਨਾ ਲੈ ਕੇ ਭੱਜ ਜਾਣ। ਉਹਨੇ ਕਾਹਲੀ ਕਾਹਲੀ ਦੇ ਵਿੱਚ ਮੱਥਾ ਟੇਕਿਆ ਤੇ ਕਹਿੰਦੇ ਤੇਰੇ ਬਾਪੂ ਸੋਭਾ ਰਾਮ ਕੋਲ ਪ੍ਰਸ਼ਾਦ ਮੰਗਿਆ ਤੇ ਤੇਰਾ ਬਾਪੂ ਸੋਭਾ ਰਾਮ ਉਹਨੂੰ ਕਹਿੰਦਾ ਵੀ ਕਿਉਂ ਰਿੱਛ ਵਾਂਗੂ ਟੱਪੀ ਜਾਂਦਾ ਤੇ ਤੇਰੇ ਕੋਲ ਟਿਕ ਕੇ ਬੈਠ ਨਹੀਂ ਹੁੰਦਾ। ਕਹਿੰਦਾ ਉਹਨੇ ਐਸੇ ਬੋਲ ਬੋਲੇ। ਗੁਰੂ ਨਾਨਕ ਦੇ ਘਰ ਦੇ ਵਿੱਚ ਬੜੇ ਮਿੱਠੀ ਬੋਲੀ ਨੂੰ ਬੋਲਣਾ ਪੈਂਦਾ। ਹਾਂ, ਜਿੱਥੇ ਕੋਈ ਲੋੜ ਹੈ ਬੋਲਣ ਦੀ, ਗੱਜ ਕੇ ਉੱਥੇ ਬੋਲਣਾ ਵੀ ਚਾਹੀਦਾ, ਨਹੀਂ ਤੇ ਨਿਮਰਤਾ ਦੇ ਵਿੱਚ ਰਹਿਣਾ ਚਾਹੀਦਾ। ਕੋਈ ਗਲਤੀ ਕਰਦਾ ਉਹਨੂੰ ਪਿਆਰ ਦੇ ਨਾਲ ਸਮਝਾਓ। ਇਹ ਨਹੀਂ ਵੀ ਜੇ ਕਿਸੇ ਨੇ ਗਲਤੀ ਕੀਤੀ ਉਹਨੂੰ ਸਮਝਾਇਆ, ਉਹ ਮੁੜ ਕੇ ਗੁਰੂ ਘਰ ਹੀ ਨਾ ਆਵੇ। ਇਹ ਬੜਾ ਵੱਡਾ ਦਰ ਹੈ, ਇੱਥੇ ਜੋੜਨ ਦੀ ਗੱਲ ਹੈ, ਤੋੜਨ ਦਾ ਘਰ ਨਹੀਂ ਏ। ਕਹਿੰਦਾ ਕਿਉਂ ਰਿੱਛ ਵਾਂਗੂ ਟੱਪੀ ਜਾਂਦਾ ਵੀ ਤੇਰੇ ਕੋਲ ਟਿਕ ਕੇ ਬੈਠ ਨਹੀਂ ਹੁੰਦਾ। ਕਹਿੰਦੇ ਐਸੀ ਬੋਲ ਬੋਲੇ, ਉਹਦੀ ਸੇਵਾ ਕੀਤੀ ਪ੍ਰਵਾਨ ਨਾ ਹੋਈ, ਉਹ ਰਿੱਛ ਦੀ ਜੂਨੀ ਪੈ ਗਿਆ। ਤੇ ਸਾਧ ਸੰਗਤ ਭਾਈ ਕਿਰਤੀਆ ਕਹਿੰਦਾ, ਸੱਚੇ ਪਾਤਸ਼ਾਹ ਅਸੀਂ ਤੇ ਭੁੱਲਣ ਹਾਰ ਆ, ਤੁਸੀਂ ਬਖਸ਼ਣ ਹਾਰ ਹੋ, ਕਿਰਪਾ ਕਰਕੇ ਬਖਸ਼ ਦਿਓ। ਮਹਾਰਾਜ ਨੇ ਇੱਕ ਕਿਣਕਾ ਮਾਤਰ ਪ੍ਰਸ਼ਾਦ ਦਾ ਉਸ ਰਿੱਛ ਨੂੰ ਪਾਇਆ, ਉਹਨੂੰ ਛਕ ਕੇ ਉਹ ਰਿੱਛ ਚੜ੍ਹਾਈ ਕਰ ਗਿਆ, ਉਹਦਾ ਉਧਾਰ ਹੋ ਗਿਆ। ਸਾਧ ਸੰਗਤ ਉਸ ਰਿੱਛ ਦਾ ਤੇ ਉਧਾਰ ਹੋ ਗਿਆ ਤੇ ਸਾਡਾ ਉਧਾਰ ਕਿਵੇਂ ਹੋਏਗਾ? ਇਸ ਕਰਕੇ ਬੜੀ ਲੋੜ ਹੈ ਆਪਣੇ ਆਪ ਨੂੰ ਮਾਂਜਣ ਦੀ।
ਕੀਰਤਨ ਦੇ ਵਿੱਚ ਤਬਲਾ ਪਲੇ ਹੁੰਦਾ, ਤਬਲਾ ਵੱਜਦਾ, ਸਾਰੀ ਦੁਨੀਆ ਤਬਲੇ ਨੂੰ ਤਬਲਾ ਕਹਿੰਦੀ ਹੈ, ਪਰ ਉਹੀ ਤਬਲਾ ਜਦੋਂ ਗੁਰੂ ਨਾਨਕ ਦੇ ਘਰ ਵਿੱਚ ਆਉਂਦਾ, ਉਹ ਜੋੜੀ ਬਣ ਜਾਂਦੀ, ਜੋੜਦੀ ਹੈ, ਉਹਨੂੰ ਤਬਲਾ ਨਹੀਂ ਕਹਿੰਦਾ ਕੋਈ। ਆਪਣੀਆਂ ਚੱਪਲਾਂ, ਚੱਪਲਾਂ ਦਾ ਕੋਈ ਦੂਸਰਾ ਨਾਮ ਹੈ, ਚੱਪਲਾਂ ਕਹਿੰਦੇ ਆ, ਬੂਟ ਕਹਿੰਦੇ ਆ। ਜਦੋਂ ਉਹੀ ਚੱਪਲਾਂ ਸੰਗਤ ਦੀਆਂ ਗੁਰੂ ਨਾਨਕ ਦੇ ਘਰ ਵਿੱਚ ਆਉਂਦੀਆਂ ਨੇ, ਉਹੀ ਜੋੜੇ ਬਣ ਜਾਂਦੀਆਂ ਨੇ, ਜੋੜਦੀਆਂ ਨੇ। ਤੋੜਨ ਦੀ ਤੇ ਗੱਲ ਹੀ ਇੱਥੇ ਕੋਈ ਨਹੀਂ। ਜਿੱਥੇ ਇਕੱਠ ਹੋਵੇ ਭਾਰੀ, ਆਪਾਂ ਕਹਿੰਦੇ ਆ ਮੇਲਾ ਲੱਗ ਗਿਆ। ਗੁਰੂ ਨਾਨਕ ਦੇ ਘਰ ਵਿੱਚ ਸੰਗਤ ਦਾ ਇਕੱਠ ਹੋਵੇ, ਆਪਾਂ ਕਹਿੰਦੇ ਆ ਜੋੜ ਮੇਲਾ ਹੈ, ਜੋੜਨ ਦਾ ਕੰਮ ਹੈ, ਤੋੜਨ ਦੀ ਕੋਈ ਗੱਲ ਨਹੀਂ। ਸੋ ਇਸ ਕਰਕੇ ਜਦੋਂ ਗੁਰੂ ਨਾਨਕ ਦੇ ਦਰ ਤੇ ਆਪਾਂ ਚੱਲ ਕੇ ਆਉਂਦੇ ਆ, ਕਹਿੰਦੇ ਗੁਰਸਿੱਖ ਦੇ ਮਨ ਨੀਵੀਂ ਮੱਤ ਉੱਚੀ ਹੋਣੀ ਚਾਹੀਦੀ। ਇਸ ਕਰਕੇ ਪ੍ਰੇਮ ਭਗਤੀ ਭਾਵਨਾ ਦੇ ਨਾਲ ਗੁਰੂ ਨਾਨਕ ਦੇ ਦਰ ਤੇ ਚੱਲ ਕੇ ਆਉਣਾ, ਸੇਵਾ ਕਰਨੀ ਜਿੰਨੀ ਕੋਈ ਕੋਈ ਕਰ ਸਕਦਾ। ਕਿਸੇ ਕੋਲ ਗਲਤੀ ਹੁੰਦੀ ਹੈ, ਉਹਨੂੰ ਕੋਲ ਬਿਠਾ ਕੇ, ਪਰ ਆਪਾਂ ਤੇ ਕਹਿੰਦੇ ਆ ਲੈ ਅੱਜ ਇਹਨੇ ਗਲਤੀ ਕੀਤੀ, ਮੈਂ ਸਾਰੀ ਸੰਗਤ ਦੇ ਵਿੱਚ ਇਹਦੀ ਬੇਇੱਜ਼ਤੀ ਕਰਨੀ ਹੈ, ਇਹਨੂੰ ਬੇਇੱਜ਼ਤ ਕਰਨਾ, ਕਿਉਂ? ਮੇਰੀ ਸੋਭਾ ਹੋ ਜਾਏਗੀ। ਲੋਕੀ ਕਹਿਣਗੇ ਵਾਹ ਬਈ ਵਾਹ, ਅੱਜ ਫਲਾਣੇ ਬੰਦੇ ਨੇ ਫਲਾਣੇ ਦੀ ਬੇਇੱਜ਼ਤੀ ਕਰ ਦਿੱਤੀ। ਸਾਰਿਆਂ ਦੇ ਮਨਾਂ ਵਿੱਚ ਇਦਾਂ ਦੀ ਵਿਚਾਰ। ਪਰ ਸਾਧ ਸੰਗਤ ਇਸ ਗੱਲ ਤੋਂ ਅਣਜਾਣ ਨਾ ਰਹੀਏ, ਇੱਥੇ ਜੋ ਕੁਝ ਵੀ ਗੁਰੂ ਨਾਨਕ ਦੇ ਘਰ ਵਿੱਚ ਹੁੰਦਾ, ਲੇਖਾ ਗੁਰੂ ਨਾਨਕ ਨੂੰ ਹੀ ਦੇਣਾ ਪੈਣਾ, ਭਾਵੇਂ ਮੈਂ ਆ ਭਾਵੇਂ ਤੁਸੀਂ ਹੋ। ਸੋ ਇਸ ਕਰਕੇ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਫਿੱਕਾ ਮੂਰਖ ਆਖੀਐ ਪਾਂਡਾ ਲਹਿ ਸਜਾਏ। ਫਿੱਕਾ ਬੋਲਣ ਵਾਲਾ ਮੂਰਖ ਹੈ, ਕਿਸੇ ਨੂੰ ਮਾੜਾ ਬੋਲਣ ਵਾਲਾ। ਗੁਰੂ ਨਾਨਕ ਦੇਵ ਮਹਾਰਾਜ ਨੇ ਇੱਥੋਂ ਤੱਕ ਕਿਹਾ, ਕਹਿੰਦੇ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਐ ਫਿੱਕੇ ਫਿੱਕੇ ਸੋਏ। ਜਿਹੜਾ ਮਨੁੱਖ ਇਨਸਾਨ ਰੁੱਖੇ ਵਚਨ ਬੋਲਦਾ ਹੈ, ਉਸ ਦਾ ਤਨ ਵੀ ਫਿੱਕਾ, ਮਨ ਵੀ, ਦੋਵੇਂ ਰੁੱਖੇ ਹੋ ਜਾਂਦੇ ਨੇ। ਮਨੁੱਖ ਦੇ ਅੰਦਰੋਂ ਪ੍ਰੇਮ ਉੱਡ ਜਾਂਦਾ ਹੈ, ਉਹ ਹਮੇਸ਼ਾ ਪਰੇਸ਼ਾਨੀ ਦੇ ਵਿੱਚ ਰਹਿੰਦਾ ਹੈ, ਹਰੇਕ ਨੂੰ ਮਾੜਾ ਆਖੀ ਜਾਏਗਾ, ਉਹਨੂੰ ਬੋਲਣ ਦਾ ਤਰੀਕਾ ਭੁੱਲ ਜਾਂਦਾ। ਸੋ ਇਸ ਕਰਕੇ ਹਰੇਕ ਨੂੰ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਬੋਲੀਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅੱਜ ਦੀ ਬਾਣੀ ਅੰਦਰ ਵੀ ਸਾਨੂੰ ਇਹ ਸਮਝਾਇਆ, ਜੇ ਤੇਰੇ ਹਿਰਦੇ ਅੰਦਰ ਗੁਰੂ ਨਾਨਕ ਦੀ ਬਾਣੀ ਦੇ ਗੁਣ ਹੋਣ, ਜਿਹੜੀ ਆਪਾਂ ਵਿਚਾਰ ਕੀਤੀ ਏ, ਇਹ ਗੁਣ ਤੇ ਆਪਣੇ ਆਪ ਪ੍ਰਗਟ ਹੋ ਜਾਣਗੇ।
ਉੱਠਣਾ, ਬੈਠਣਾ, ਸੌਣਾ, ਖਾਣਾ, ਪੀਣਾ, ਜਾਗਣਾ, ਕਿੱਥੇ ਕਿਵੇਂ ਬੋਲਣਾ, ਇਹ ਤੇ ਸਾਰੇ ਗੁਣ ਗੁਰੂ ਨਾਨਕ ਦੀ ਬਾਣੀ ਵਿੱਚੋਂ ਪ੍ਰਗਟ ਹੁੰਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਿੱਦਾਂ ਦੇ ਕੱਪੜੇ ਪਾਉਣੇ, ਕਿੱਦਾਂ ਦਾ ਖਾਣਾ ਖਾਣਾ, ਕਿੱਦਾਂ ਦੀ ਬੋਲੀ ਬੋਲਣੀ, ਕਿੱਦਾਂ ਦਾ ਵੇਸ ਹੋਣਾ, ਰੰਗ ਢੰਗ ਹੋਣਾ, ਇੱਥੇ ਤੱਕ ਗੁਰਸਿੱਖ ਬਾਰੇ ਸਮਝਾਉਂਦੀ ਹੈ ਬਾਣੀ। ਯਤਨ ਕਰਿਆ ਕਰੋ ਇਦਾਂ ਦੀਆਂ ਗੁਰਬਾਣੀ ਦੇ ਵਿੱਚੋਂ ਗੁਣ ਸਿੱਖੀਏ।